ਅੱਜ ਸੰਵਿਧਾਨ ਖਤਰੇ ਦੇ ਵਿੱਚ ਹੈ ਅਤੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ, ਕਿਉਂਕਿ ਅੱਜ ਕੁਝ ਪਾਰਟੀਆਂ ਧਰਮ ਦੇ ਨਾਮ ਤੇ ਦੇਸ਼ ਨੂੰ ਵੰਡ ਰਹੀਆਂ ਹਨ, ਜੋ ਨਹੀਂ ਹੋਣਾ ਚਾਹੀਦਾ ਅਤੇ ਹਰ ਧਰਮ ਦਾ ਸਤਿਕਾਰ ਹੋਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਜਿਹੜਾ ਬਠਿੰਡਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਨੇ ਮਾਨਸਾ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕੀਤਾ। ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਵੀ ਸ਼ਿਰਕਤ ਕੀਤੀ ਹੈ ਤੇ ਆਪਣੇ ਪੁੱਤ ਨੂੰ ਇਨਸਾਫ ਦਿਵਾਉਣ ਲਈ ਆਪ ਅਤੇ ਭਾਜਪਾ ਤੇ ਨਿਸ਼ਾਨਾ ਸਾਧਿਆ। ਇਸ ਤੋਂ ਇਲਾਵਾ ਉਹਨਾਂ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਰੋਡ ਸ਼ੋਅ ਕੀਤਾ, ਵੱਖ-ਵੱਖ ਦੁਕਾਨਾਂ ਤੇ ਜਾ ਕੇ ਲੋਕਾਂ ਨੇ ਜੋ ਸਾਡਾ ਸਵਾਗਤ ਕੀਤਾ ਤੇ ਜੋ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਂਗਰਸ ਪਾਰਟੀ ਨਾਲ ਖੜੇ ਹਾਂ। ਰੋਡ ਸ਼ੋਅ ਤੋਂ ਬਾਅਦ ਅਸੀਂ ਇੱਥੇ ਇੱਕ ਵੱਡਾ ਜਲਸੇ ਦੇ ਤੌਰ ਤੇ ਲੋਕਾਂ ਦਾ ਧੰਨਵਾਦ ਕੀਤਾ, ਮਾਨਸੇ ਵਾਲਿਆਂ ਦਾ। ਉਸ ਤੋਂ ਬਾਅਦ ਜੋ ਦਫ਼ਤਰ ਇੱਥੇ ਮੁੱਖ ਚੋਣ ਦਫ਼ਤਰ ਖੋਲ੍ਹਿਆ ਸਾਹਿਬ ਬਲਕੌਰ ਸਿੰਘ ਨੇ, ਉਹ ਮੁੱਖ ਚੋਣ ਦਫ਼ਤਰ ਖੋਲ੍ਹ ਕੇ ਮੇਰੇ ਖਿਆਲ ਨਾਲ ਸਾਨੂੰ ਬੜਾ ਹੌਸਲਾ ਦਿੱਤਾ ਤੇ ਅਸੀਂ ਇਹ ਸਮਝਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਸਾਰੇ ਹੀ ਕਾਂਗਰਸ ਇਕਜੁੱਟ ਹੋ ਕੇ ਇੱਕ ਝੰਡੇ ਦੇ ਨੀਚੇ ਮਿਹਨਤ ਕਰਕੇ ਕਾਂਗਰਸ ਨੂੰ ਵੱਡੀ ਜਿੱਤ ਮਾਨਸੇ ਜ਼ਿਲ੍ਹੇ ਚੋਂ ਤੇ ਸਮੁੱਚੇ ਬਠਿੰਡਾ ਪਾਰਲੀਮੈਂਟ ਚੋਂ ਦਵਾਉਣਗੇ। ਦੇਖੋ, ਜਦੋਂ ਅਸੀਂ ਪਾਰਲੀਮੈਂਟ 'ਚ ਜਾਵਾਂਗੇ ਉਦੋਂ ਅਸੀਂ ਆਵਾਜ਼ ਉਠਾ ਕੇ ਪੰਜਾਬ ਸਰਕਾਰ ਨੂੰ ਤੇ ਦਿੱਲੀ ਸਰਕਾਰ ਨੂੰ ਮਜਬੂਰ ਕਰਾਂਗੇ। ਇਕੱਲਾ ਮੈਂ ਨਹੀਂ, ਮੇਰੇ ਨਾਲ ਬਾਰਾਂ ਹੋਰ ਕਾਂਗਰਸ ਦੇ ਐਮਪੀ ਦਿੱਲੀ ਜਾਣਗੇ। ਅਸੀਂ ਜਦੋਂ ਉੱਥੇ ਦਬਾਅ ਪਾ ਕੇ ਇਸ ਗੱਲ ਨੂੰ ਜ਼ੋਰ ਨਾਲ ਚੱਕ ਕੇ ਏਜੰਸੀਆਂ ਨੂੰ ਕਹਾਂਗੇ ਕਿ ਸਾਨੂੰ ਇਨਸਾਫ ਚਾਹੀਦਾ, ਇਹਦੀ ਜਿਹੜੀ ਇਨਕੁਆਇਰੀ ਚੱਲ ਰਹੀ ਹੈ, ਸਿੱਟ ਬਣੀ ਹੋਈ ਹੈ, ਉਹਦੇ ਜਲਦੀ ਤੋਂ ਜਲਦੀ ਫੈਸਲਾ ਕਰਕੇ ਜਿਹੜੇ ਦੋਸ਼ੀ ਅੰਦਰ ਨੇ, ਜਿਹੜੇ ਰਹਿ ਗਏ ਨੇ, ਉਹਨਾਂ ਨੂੰ ਫੜ ਕੇ ਅੰਦਰ ਦੇ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਹਾਂਜੀ,
ਕਾਂਗਰਸ ਇੱਕ ਮੰਚ ਤੇ ਇਕੱਠੇ ਕਰ ਲਏ, ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਤੁਸੀਂ ਇੱਥੋਂ?
ਬਿਲਕੁਲ। ਦੇਖੋ, ਅਸੀਂ ਆਪਦੇ ਜ਼ੋਰ ਆਪਦੇ ਜ਼ੋਰ ਨਾਲ, ਆਪਦੀ ਤਾਕਤ ਨਾਲ ਇਹ ਇਲੈਕਸ਼ਨ ਲੜ ਰਹੇ ਹਾਂ ਤੇ ਅਸੀਂ ਸਮਝਦੇ ਹਾਂ ਅੱਜ ਦੀ ਘੜੀ ਅਸੀਂ ਇੱਕ ਨੰਬਰ ਤੇ ਹਾਂ ਤੇ ਪਿੱਛੇ ਮੁੜ ਕੇ ਨਹੀਂ ਦੇਖਿਆ ਕਿ ਦੋ, ਤਿੰਨ ਤੇ ਚਾਰ ਤੇ ਕੌਣ।
ਕੀ ਵੋਟਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਇੱਕ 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 ਜਣਾ।
ਵੋਟਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਬਠਿੰਡੇ ਨਾਲ ਜਿਹੜੇ ਠੱਗਾ ਮਹਿਸੂਸ ਕਰ ਰਹੇ?
ਦੇਖੋ, ਸਭ ਤੋਂ ਵੱਡਾ ਠੱਗਿਆ ਮਹਿਸੂਸ ਕਰ ਰਹੇ ਨੇ ਆਮ ਆਦਮੀ ਪਾਰਟੀ ਝਾੜੂ ਵਾਲਿਆਂ ਤੋਂ। ਜਿਹੜੇ ਵਾਅਦੇ ਉਹਨਾਂ ਨੇ ਦੋ ਸਾਲ ਪਹਿਲਾਂ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਤੇ ਜਿੱਥੇ ਤੱਕ ਅਕਾਲੀ ਦਲ ਦੀ ਗੱਲ ਹੈ, ਦੇਖੋ, ਪੰਦਰਾਂ ਸਾਲ ਇੱਕ ਨੂੰ ਐਮਪੀ ਬਣਾ ਕੇ ਬਠਿੰਡਾ ਪਾਰਲੀਮੈਂਟ ਦੇ ਲੋਕਾਂ ਨੇ ਦਿੱਲੀ ਭੇਜਿਆ, ਪਰ ਉਹਨਾਂ ਨੇ ਨਾ ਕਿਸਾਨੀ ਦਾ ਹੱਥ ਫੜਿਆ, ਨਾ ਮਾਨਸਾ ਜ਼ਿਲ੍ਹੇ ਦਾ ਹੱਥ ਫੜਿਆ। ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਇੱਕ ਕੋਈ ਵੀ ਇੱਕ ਪ੍ਰੋਜੈਕਟ ਬੀਬਾ ਹਰਸਿਮਰਤ ਕੌਰ ਦੱਸਦੇ ਕਿ ਮੈਂ ਇੱਥੇ ਲੈ ਕੇ ਆਈ ਹਾਂ। ਕੋਈ ਇੱਕ ਲੜਕੇ ਨੂੰ, ਨੌਜਵਾਨ ਮੇਰੇ ਬੱਚੇ ਨੂੰ, ਕਿਸੇ ਮੇਰੀ ਬੱਚੀ ਨੂੰ ਕੋਈ ਨੌਕਰੀ ਦਿੱਤੀ ਹੋਵੇ। ਮਾਨਸਾ ਸ਼ਹਿਰ ਵਿੱਚ ਜਿੰਨੀ ਗੰਦਗੀ ਆ ਸੀਵਰੇਜ ਕਰਕੇ, ਡੰਪ ਕਰਕੇ ਫੈਲੀ ਹੈ, ਕਿ ਇਹਨੂੰ ਇਹ ਦਿਖਦਾ ਨਹੀਂ ਸੀ ਕਿ ਕੁਝ ਪੈਸੇ ਇੱਥੋਂ ਫੰਡ, ਕਰੋੜਾਂ ਰੁਪਇਆ ਫੰਡ ਐਮਪੀ ਲੈਡ ਚੋਂ ਮਿਲਦਾ ਹੈ, ਕਿ ਇੱਥੇ ਲਾ ਕੇ ਲੋਕਾਂ ਦੀ ਜ਼ਿੰਦਗੀ ਬਿਹਤਰ ਨਹੀਂ ਕਰਨਾ ਚਾਹੀਦਾ। ਬਠਿੰਡਾ ਸ਼ਹਿਰ, ਆਪਣਾ ਮਾਨਸਾ ਸ਼ਹਿਰ, ਸਮੁੱਚਾ ਮਾਨਸਾ ਡਿਸਟ੍ਰਿਕਟ ਇਹਨੇ ਅੱਗੇ ਆਪਦੇ ਪੀਏ ਦੇ ਹਵਾਲੇ ਕੀਤਾ ਹੋਇਆ ਤੇ ਵੋਟਾਂ ਲੋਕਾਂ ਨੇ ਪੀਏ ਨੂੰ ਨਹੀਂ ਪਾਈਆਂ, ਲੋਕਾਂ ਨੇ ਵੋਟਾਂ ਹਰਸਿਮਰਤ ਨੂੰ ਪਾਈਆਂ ਸੀ। ਤੇ ਹੁਣ ਉਹਦਾ ਜਵਾਬ ਇਹ ਵੋਟਾਂ 'ਚ ਦੇਣਗੇ ਜਦੋਂ ਇਹਨੂੰ ਬੁਰੀ ਤਰ੍ਹਾਂ ਹਾਰ ਇੱਥੋਂ ਮਿਲ ਕੇ ਇਹ ਹਾਰ ਕੇ ਤੀਜੇ ਨੰਬਰ ਤੇ।
ਸਿੱਧੂ ਸਾਹਿਬ, ਅੰਤਰਰਾਸ਼ਟਰੀ ਵਪਾਰ ਵਾਸਤੇ ਕੋਈ ਤੁਸੀਂ ਕੋਸ਼ਿਸ਼ ਕਰੋਗੇ ਪੰਜਾਬ ਦੇ ਜਿਹੜੇ ਬਾਰਡਰ ਖੋਲੇ ਜਾਣ?
ਬਿਲਕੁਲ ਖੋਲੇ ਜਾਣੇ ਚਾਹੀਦੇ ਨੇ। ਅਸੀਂ ਜਦੋਂ ਪਾਰਲੀਮੈਂਟ ਜਾਵਾਂਗੇ, ਅਸੀਂ ਪੰਜਾਬ ਦਾ ਹਰ ਮੁੱਦਾ ਉਠਾਵਾਂਗੇ ਤੇ ਜੇ ਅੱਜ ਬਾਰਡਰ ਖੁੱਲ੍ਹਦੇ ਨੇ ਤੇ ਪੰਜਾਬ ਦਾ ਵਪਾਰੀ, ਪੰਜਾਬ ਦਾ ਕਿਸਾਨ ਸਿੱਧੇ ਤੌਰ ਤੇ ਆਪਦਾ ਇੱਥੇ ਜਿਹੜਾ ਪ੍ਰੋਡਿਊਸ ਹੈ ਉਹ ਅੱਗੇ ਇਕੱਲਾ ਪਾਕਿਸਤਾਨੀ, ਸੈਂਟਰਲ ਏਸ਼ੀਆ ਤੱਕ, ਅਫਗਾਨਿਸਤਾਨ ਤੱਕ ਭੇਜ ਸਕਦਾ ਹੈ।
ਸਿੱਧੂ ਸਾਹਿਬ, ਪੰਜਾਬ ਦੇ ਲੋਕ ਅਫੀਮ ਤੇ ਭੁੱਕੀ ਦੀ ਖੇਤੀ ਦੀ ਮੰਗ ਕਰਦੇ ਆ, ਮੁੱਦਾ ਉਠਾਉਣਗੇ ਸਰਕਾਰ ਦੀ?
ਦੇਖੋ ਜੀ, ਇਸ ਚੀਜ਼ ਨੂੰ ਵਿਚਾਰਨ ਦੀ ਲੋੜ ਹੈ। ਮੈਂ ਇਕੱਲਾ ਇਸ ਦਾ ਨਾ ਹਾਂ ਕਰ ਸਕਦਾ ਨਾ ਨਾ ਕਰ। ਦੇਖੋ, ਇਹਦੇ ਪਿੱਛੇ ਬਹੁਤ ਕੁਝ ਸੋਚਣ ਦੀ ਲੋੜ ਹੈ, ਕਿਉਂਕਿ ਸਮਾਜਿਕ ਸਮੱਸਿਆ ਵੀ ਹੈਗੀ। ਪਹਿਲਾਂ ਤਾਂ ਦਾਰੂ ਹੀ ਸਮਾਜਿਕ ਸਮੱਸਿਆ ਬਣੀ ਪਈ ਹੈ ਤੇ ਹੁਣ ਜੇ ਤੁਸੀਂ ਭੁੱਕੀ ਤੇ ਅਫੀਮ ਦੀ ਗੱਲ ਕਰਦੇ ਹੋਗੇ, ਕਿਤੇ ਹੋਰ ਕੰਮ ਖਰਾਬ ਨਾ ਹੋ ਜਾਏ। ਇਸ ਚੀਜ਼ ਨੂੰ ਵਿਚਾਰ ਕੇ, ਸੋਚ ਕੇ ਫਿਰ ਕੋਈ ਫੈਸਲਾ ਲੈਣ ਦੀ ਲੋੜ ਹੈ। ਦੇਖੋ, ਆਪਣਾ ਸੰਵਿਧਾਨ ਖਤਰੇ 'ਚ ਹੈ। ਜੇ ਬੀਜੇਪੀ ਮੁੜ ਦੁਬਾਰਾ ਵਾਪਸ ਆ ਜਾਂਦੀ ਹੈ, ਆਪਣਾ ਸੰਵਿਧਾਨ ਖਤਰੇ 'ਚ ਪੈ ਜਾਣਾ ਹੈ। ਖਾਸ ਕਰਕੇ ਜਿਹੜੀਆਂ ਮਿਨੋਰਿਟੀਜ਼ ਨੇ, ਬੇਸ਼ੱਕ ਸਿੱਖ, ਆਪਣਾ ਮੁਸਲਮਾਨ, ਕ੍ਰਿਸਚਨ, ਜੇ ਇਹਨਾਂ ਨੂੰ ਖਤਰਾ ਹੋ ਜਾਊਗਾ, ਕਿਉਂਕਿ ਜਿਹੜਾ ਕੋਈ ਮੈਜੋਰਿਟੀ ਦੀ ਗੱਲ ਕਰਦਾ, ਕੋਈ ਮੈਜੋਰਿਟੀ ਹਿੰਦੂ ਦੀ ਗੱਲ ਕਰਦਾ, ਇਹ ਚੰਦ ਬੀਜੇਪੀ ਦੇ ਲੋਕ ਨੇ ਜਿਹੜੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ।
ਅਕਾਲੀ ਦਲ ਨੇ ਪੰਥ ਦੇ ਨਾਂ ਤੇ ਵੋਟਾਂ ਮੰਗੀਆਂ ਹੁਣ ਤਾਈਂ, ਕਿਵੇਂ ਕਹੋਗੇ ਅੱਗੇ?
ਦੇਖੋ ਜੀ, ਅੱਜ ਵੀ ਮੰਗ ਰਹੇ ਨੇ, ਕਿਉਂਕਿ ਉਹਨਾਂ ਦੇ ਸਾਰੇ ਹੋਰ ਏਜੰਡੇ ਫੇਲ ਹੋ ਗਏ। ਹੁਣ ਉਹ ਮੁੜ ਵਾਪਸ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਨੇ, ਜਿਹੜੇ ਕਿ ਮੈਂ ਸਮਝਦਾ ਕਿ ਨਹੀਂ ਕੰਮ।
ਨਾ ਮੈਂ ਕਦੇ ਸਟੇਜ ਤੋਂ ਬੋਲਿਆ, ਤੇ ਜੇ ਕੋਈ ਕਮੀ ਪੇਸ਼ੀ ਵੀ ਰਹਿ ਜਾਏ ਤਾਂ ਮੇਰੇ ਭਰਾ ਸਮਝ ਕੇ ਮੈਨੂੰ ਮਾਫ ਕਰਿਓ। ਮੈਂ ਗੱਲਾਂ ਕਰਨੀਆਂ ਆਪਦੇ ਦਿਲ ਦੀਆਂ।
ਕਿਉਂਕਿ ਅਸੀਂ ਮੰਗ ਰਹੇ ਹਾਂ ਕਾਂਗਰਸ ਵਾਸਤੇ ਵੋਟਾਂ। ਹੁਣ ਤੁਹਾਡੇ ਮਨ 'ਚ ਸਹਿਜੇ ਇੱਕੋ ਹੀ ਸਵਾਲ ਆਊਗਾ, ਕਾਂਗਰਸ ਨੂੰ ਕਿਉਂ ਪਾਈ, ਜਦ ਕਿ ਇਹਦੇ ਪੈਰਲਲ ਹੋਰ ਪਾਰਟੀਆਂ ਵੀ ਖੜੀਆਂ ਨੇ। ਪਰੰਤੂ ਮੈਂ ਆਪਣੇ ਨਿੱਜੀ ਤਜਰਬੇ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਦੋ ਸਾਲ ਹੋ ਗਏ ਮੈਨੂੰ ਪੁੱਤ ਦੇ ਕਤਲ ਨੂੰ ਚੱਕੀ ਫਿਰਦੇ ਨੂੰ। ਆਹ ਜਿਹੜੀ ਲਾਸਟ ਵਾਲੀ ਤਰੀਕ ਹਫ਼ਤਾ ਪਹਿਲਾਂ ਲੰਘੀ ਹੈ, ਉਹਤੇ ਚਾਰਜ ਫਰੇਮ ਹੋਇਆ। ਸੱਚ ਜਾਣਿਓ, ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕੇਸ ਦਾ ਫੈਸਲਾ ਆ ਗਿਆ ਹੋਵੇ, ਕਿਉਂਕਿ ਇੰਨੀ ਨਿਰਾਸ਼ਾ ਦੇ ਵਿੱਚ ਜਾ ਕੇ ਕਿਤੇ ਚਾਰਜ ਫਰੇਮ ਹੋਏ ਤਾਂ ਕਾਰਗੁਜ਼ਾਰੀ ਕਿਹਦੀ ਸੀ? State government. ਮੈਂ ਦੋ ਸਾਲਾਂ ਦੇ ਵਿੱਚ ਤਿੰਨ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰ ਲਈ, ਕਹਿੰਦਾ ਮੈਂ ਇਹਨੂੰ ਮੱਥੇ ਨਹੀਂ ਲਾਉਂਦਾ। ਤੁਸੀਂ ਇਹ ਦੇਖੋ, ਸਾਡਾ ਅਠਾਈ ਸਾਲਾਂ ਦਾ ਨੌਜਵਾਨ ਬੱਤੀ ਫਾਇਰ ਮਾਰ ਕੇ ਢੇਰੀ ਕਰਤਾ ਬਿਨਾਂ ਕਿਸੇ ਕਸੂਰ ਤੋਂ, ਔਰ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਜਾ ਕੇ ਹੰਝੂ ਵਹਾਉਂਦਾ ਹੈ। ਮੇਰੇ ਕੋਲੇ ਬੈਠਣਾ ਤਾਂ ਇਹਦੀ ਅੱਖ ਵੀ ਨਹੀਂ ਸਿੰਮੀ, ਇੱਕ ਵਾਰੀ ਨੌਜਵਾਨ ਪੁੱਤ ਦੇ ਸੱਥਰ ਤੇ ਆ ਕੇ ਬੈਠਿਆ ਸੀ। ਤਾਂ ਵੀਰੋ, ਕਮੇਟੀ ਵਾਲੀਆਂ ਚਾਲਾਂ ਦੇ ਵਿੱਚ ਅਸੀਂ ਗਏ ਇਹਨਾਂ ਦੇ ਫਸ। ਅਗਲੀ ਗੱਲ ਰਹੀ ਸੈਂਟਰ ਸਰਕਾਰ ਦੀ। ਤੁਸੀਂ ਬੀਜੇਪੀ ਦਾ ਹਾਲ ਇਹ ਦੇਖ ਲਓ, ਦੋ ਸੌ ਅਠਾਸੀ ਲਾ ਕੇ ਜਿਹੜਾ ਮੇਰੇ ਪੁੱਤ ਦਾ ਹਤਿਆਰਾ ਹੈ ਉਹਨੂੰ ਗੁਜਰਾਤ ਸੇਫ ਕਰਤਾ, ਉੱਥੋਂ ਸਾਡੇ ਪੁੱਤਾਂ ਦੀ ਮੌਤ ਦੇ ਵਾਰੰਟ ਜਾਰੀ ਕੀਤੇ ਜਾਂਦੇ ਆ, ਜ਼ਿੰਮੇਵਾਰੀ ਲੈਣ ਵਾਸਤੇ ਉਹ ਉੱਥੇ ਰੱਖ ਲਿਆ। ਇੱਥੇ ਜਿਹੜਾ ਐਕਸ਼ਨ ਹੁੰਦਾ ਉਹਦੇ ਸ਼ੂਟਰ ਬਖੂਬੀ ਕਰਦੇ ਆ, ਔਰ ਸਾਡਾ ਜਿਹੜਾ ਵਿਕਾਊ ਮੀਡੀਆ, ਕੁਛ ਪੱਤਰਕਾਰ ਜਿਹੜੇ ਹੈਗੇ ਨੇ, ਫਿਰ ਉਹ ਸਾਰਿਆਂ ਦੀ ਮੈਂ ਇੱਜ਼ਤ ਕਰਦਾ। ਲਾਰੈਂਸ ਕੇ ਪਾਸ ਹੈ ਸੱਤ ਸੌ ਸ਼ੂਟਰ, ਜਿਹਦਾ ਪੁੱਤ ਗੋਲੀਆਂ ਦੇ ਨਾਲ ਵਿੰਨ੍ਹਿਆ ਹੋਵੇ, ਵੀਰੋ ਇਹੋ ਜਿਹੀਆਂ ਖਬਰਾਂ ਹਿਰਦੇ ਨੂੰ ਚੀਰ ਕੇ ਲੰਘ ਜਾਂਦੀਆਂ ਨੇ, ਪਰ ਬੱਸ ਕੋਈ ਨਹੀਂ ਚੱਲਦੀ। ਮੈਂ ਅਮਿਤ ਸ਼ਾਹ ਜੀ ਦੇ ਜਾ ਕੇ ਪੈਰ ਫੜੇ ਏਅਰਪੋਰਟ ਦੇ ਉੱਤੇ ਜਾ ਕੇ, ਜਦੋਂ ਮੈਂ ਮਿਲਣ ਲੱਗਿਆ ਤਾਂ ਸਾਹਮਣੇ ਸਕਰੀਨ ਦੇ ਵਿੱਚ ਮੇਰੇ ਪੁੱਤ ਤੇ ਫਾਇਰ ਹੁੰਦਿਆਂ ਦੀ ਖਬਰ ਚੱਲ ਰਹੀ ਸੀ। ਮੈਂ ਕਿਹਾ ਜੀ ਮੈਂ ਇੱਕ ਦੇਸ਼ ਦਾ ਸਾਬਕਾ ਫੌਜੀ ਹਾਂ, ਮੇਰੇ ਜ਼ਿਆਦਾਤਰ ਜ਼ਿੰਦਗੀ ਦਾ ਹਿੱਸਾ ਤੁਹਾਡੇ ਬਾਰਡਰ ਦੇ ਉੱਤੇ ਲੰਘਿਆ, ਕਿ ਮੈਨੂੰ ਵੀ ਦੇਸ਼ ਭਗਤੀ ਦਾ ਸਰਟੀਫਿਕੇਟ ਦੇਣਾ ਪਊਗਾ? ਮੇਰੇ ਪਰਿਵਾਰ ਦਾ ਆਹ ਹਾਲ ਕਰਤਾ ਕਿ ਮੇਰਾ ਅੱਜ ਬੇੜਾ ਮੂਧਾ ਵੱਜ ਗਿਆ, ਮੈਨੂੰ ਕੱਖ ਦਿਖਾਈ ਨਹੀਂ ਦਿੰਦਾ ਸੀ। ਦੋਨੇ ਮੀਆਂ ਬੀਬੀ ਅਮਿਤ ਸ਼ਾਹ ਜੀ ਦੇ ਪੈਰਾਂ 'ਚ ਬੈਠੇ, ਕਈਆਂ ਨੇ ਫੋਟੋਆਂ ਦੇਖੀਆਂ ਹੋਣਗੀਆਂ, ਪਰੰਤੂ ਉਹਨਾਂ ਦੀ ਲਾਲਸਾ ਇਹ ਹੈ। ਮੈਂ ਸੰਗਰੂਰ ਤੋਂ ਉਦੋਂ ਇਲੈਕਸ਼ਨ ਚੱਲ ਰਹੀ ਸੀ ਕਿ ਜਿਮਨੀ ਚੋਣ ਹੋ ਰਹੀ ਸੀ, ਉੱਥੋਂ ਮੈਂ ਪਰਚਾ ਭਰਦਾ ਤੇ ਮੈਂ ਸਿਸਟਮ ਦੇ ਵਿੱਚ ਆ ਗਿਆ। ਵੀਰੋ, ਇਹੋ ਜਿਹਾ ਸਿਸਟਮ ਕੀ ਕਰਾਂਗੇ? ਮੇਰੇ ਮਿੱਤਰ ਨੇ ਬਠਿੰਡੇ ਦੇ ਤੁਹਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ, ਮੇਰੀ ਅਕਸਰ ਨਾਲ ਗੱਲ ਹੁੰਦੀ ਰਹਿੰਦੀ ਹੈ, ਵੈਸੇ ਪਾਰਟੀਆਂ ਸਾਡੀਆਂ ਬੇਸ਼ੱਕ ਵੱਖ-ਵੱਖ ਹੋਣ। ਰੋਜ਼ ਦੇ ਦਿਨ ਫਿਰੌਤੀਆਂ ਆਉਂਦੀਆਂ, ਕਾਲਾਂ ਆਉਂਦੀਆਂ ਨੇ, ਦਰਜਨਾਂ ਦੀਆਂ ਕਾਲਾਂ, ਉਹ ਆਪਦੇ ਕੋਲੇ ਨਹੀਂ ਬੈਠੇ, ਕੋਈ ਸਾਡਾ ਰਿਕਾਰਡ ਨਹੀਂ।
ਮੇਰੇ ਪੁੱਤ ਦੇ ਸਤਾਈ ਕਾਤਲ ਹੈ ਜਿਹੜੇ ਉਹ ਤਕਰੀਬਨ ਤੇਈ ਚੌਵੀ ਜੇਲ੍ਹ 'ਚ ਬੰਦ ਨੇ। ਨੌ ਵਾਰ ਫੋਨ ਫੜੇ ਗਏ। ਮੁੱਖ ਮੰਤਰੀ ਹੈ ਜਿਹੜਾ ਜੇਲ੍ਹ ਮੰਤਰੀ ਹੈ ਨਾਲ, ਕਿਹਦਾ ਕੰਟਰੋਲ ਹੈ? ਹਰੇਕ ਜੇਲ੍ਹਾਂ ਦੇ ਵਿੱਚੋਂ ਰੈਂਟ ਤੋਂ ਉੱਤੋਂ ਹਰੇਕ ਸੈੱਲ ਜਿਹੜਾ ਉਹ ਵਿਕਾਊ ਹੋਇਆ ਪਿਆ ਤੇ ਜੇਲ੍ਹ ਮੰਤਰੀ ਸੀਐਮ ਭਗਵੰਤ ਮਾਨ ਹੈ। ਕਿਹੜੀ ਗੱਲ ਦੇ ਉੱਤੇ ਬਦਲਾਅ ਵਾਲੀ ਗੱਲ ਕਰਦੇ ਆ? ਅੱਜ ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਅਸੀਂ ਦਰ ਦਰ ਤੇ ਭਟਕਦੇ ਫਿਰਦੇ ਹਾਂ ਵੀ ਇਹ ਇੱਕ ਜ਼ਿੰਮੇਵਾਰ ਚੈਨਲ ਦੇ ਉੱਤੇ ਜੋਗਿੰਦਰ ਪਟਿਆਲ ਉਹਦਾ ਕੋਰਸਪੋਂਡੈਂਸ ਹੈ, ਉਹਨੇ ਸਾਰੀ ਇਹ ਜਿਹੜੀ ਵੀਡੀਓ ਬਣਾ ਲਈ, ਤੁਹਾਨੂੰ ਪਤਾ ਨਹੀਂ ਲੱਗਦਾ, ਸਾਨੂੰ ਪਤਾ ਹੈ। ਸੱਤ ਤੇ ਅੱਠ ਤਰੀਕ ਦੀ ਰਾਤ ਨੂੰ ਤੁਸੀਂ ਇਹਨੂੰ ਜੇਲ੍ਹ ਤੋਂ ਬਾਹਰ ਰੱਖਦੇ ਹੋ ਤੇ ਫਿਰ ਇਹ ਇਹਨਾਂ ਦੀਆਂ ਜਿਹੜੀਆਂ ਵੀਡੀਓਜ਼ ਆ ਉਹਨਾਂ ਨੂੰ ਤੁਸੀਂ ਅੰਜਾਮ ਦਿੰਦੇ ਹੋ ਬਣਾ ਕੇ, ਕਾਹਦੇ ਲਈ? ਤਾਂ ਜੋ ਮੈਨੂੰ ਡਰਾਇਆ ਜਾ ਸਕੇ, ਮੇਰੇ ਗਵਾਹਾਂ ਨੂੰ ਡਰਾਇਆ ਜਾ ਸਕੇ, ਇਹਨਾਂ ਨੂੰ ਆਸਾਨੀ ਦੇ ਨਾਲ ਬਰੀ ਕਰਾਇਆ ਜਾ ਸਕੇ, ਇਹਨਾਂ ਨੂੰ ਸਜ਼ਾ ਨਾ ਕਿਸੇ ਤਰੀਕੇ ਨਾਲ ਮਿਲੋ। ਕੀ ਅਸੀਂ ਸਾਰੇ ਕਾਰੋਬਾਰੀ, ਸਾਰੇ ਵਪਾਰੀ ਭਰਾ, ਆੜ੍ਹਤੀਆ ਵਰਗ ਇਹ ਉਮੀਦ ਕਰਦੇ ਵੀ ਸਾਡੇ ਲਈ ਇੰਨਾ ਖੌਫ ਦਾ ਮਾਹੌਲ ਹੋਵੇ? ਤੁਸੀਂ ਸਾਰਿਆਂ ਨੇ ਸਰਦਾਰ ਮਨਮੋਹਨ ਸਿੰਘ ਦੇ ਟਾਈਮ ਦਾ ਦਸ ਸਾਲ ਦਾ ਰਾਜ ਵੇਖਿਆ, ਤੁਸੀਂ ਦਸ ਸਾਲ ਦਾ ਇਹਨਾਂ ਦਾ ਵੀ ਦੇਖਿਆ। ਇੰਨੀ ਨਫ਼ਰਤ ਤੁਸੀਂ ਸ਼ਾਇਦ ਕਦੇ ਨਹੀਂ ਵੇਖੀ ਹੋਣੀ ਤੇ ਮੇਰੇ ਪੁੱਤ ਦੇ ਸਿਰ ਦੀ ਪੱਗ ਵੀ ਇਹਨਾਂ ਦੇ ਭਾਰੂ ਪੈ ਗਈ, ਜਦ ਕਿ ਸਾਡਾ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ, ਸਾਨੂੰ ਵੱਖ ਕਰਕੇ ਕਿਉਂ ਵੇਖਿਆ ਜਾਂਦਾ? ਮੈਂ ਇਹਨਾਂ ਤੋਂ ਇਹ ਸਵਾਲ ਕਰਦਾ ਇਸ ਦਾ। ਮੈਨੂੰ ਕਾਂਗਰਸ ਤਾਂ ਚੰਗੀ ਲੱਗਦੀ ਹੈ, ਮੈਂ ਕਾਂਗਰਸ ਦੇ ਵਿੱਚ ਇੱਕ ਸੈਕੂਲਰ ਸੋਚ ਵੇਖੀ ਹੈ। ਬੇਸ਼ੱਕ ਭਵਿੱਖ ਦੀਆਂ ਗਲਤੀਆਂ ਕਈ ਵੀਰ ਮੇਰੀ ਗੱਲ ਨਾਲ ਨਹੀਂ ਸਹਿਮਤ ਹੋਣਗੇ, ਪਰੰਤੂ ਵੀਰੋ ਜੇ ਕਾਨੂੰਨ ਦਾ ਰਾਜ ਚਾਹੀਦਾ ਹੈ, ਜੇ ਤੁਸੀਂ ਲਾਅ ਦੀ ਗੱਲ ਕਰਨੀ ਹੈ ਤਾਂ ਕਾਂਗਰਸ ਤੋਂ ਬਿਹਤਰ ਕੋਈ ਪਾਰਟੀ ਨਹੀਂ ਦੇ ਸਕਦੀ, ਇਸ ਗੱਲ ਦਾ ਮੈਨੂੰ ਵਾਅਦਾ ਹੈ। ਹੁਣ ਬੜੇ ਭਰਾਵਾਂ ਦੀਆਂ ਮੇਰੇ ਨਾਲ ਸਲਾਹਾਂ ਨੇ, ਲਗਭਗ ਪੌਣੇ ਦੋ ਮਿਲੀਅਨ ਲੋਕ ਮੈਨੂੰ ਫੋਲੋ ਕਰਦੇ ਆ, ਮੇਰੇ ਸਾਰਿਆਂ ਦੇ ਮੇਰੇ ਕੋਲੇ ਮੈਸੇਜ ਆਉਂਦੇ, ਮੈਂ ਉਹਨਾਂ ਦੀ ਗੱਲ ਨੂੰ ਨੋਟ ਕਰਦਾ। ਵਿੱਚੋਂ ਕੁਛ ਭਰਾ ਇਹ ਵੀ ਕਹਿੰਦੇ ਵੀ ਜੇ ਤੁਹਾਨੂੰ ਕਾਂਗਰਸ ਦੀ ਸਪੋਰਟ ਨਹੀਂ ਕਰਨੀ ਚਾਹੀਦੀ, ਪਰ ਮੈਂ ਸਾਰਿਆਂ ਨੂੰ ਅੱਜ ਤੁਹਾਡੇ ਮਾਧਿਅਮ ਨਾਲ ਗੱਲ ਦੱਸਣੀ ਚਾਹੁੰਦਾ ਬੱਚਿਓ, ਮੇਰੀ ਇੱਕ ਇੱਕ ਲੀਡਰ ਦੇ ਨਾਲ ਗੱਲ ਹੋਈ ਹੈ। ਦੋ ਸਾਲਾਂ ਦੇ ਵਿੱਚ ਮੈਂ ਕੋਈ ਇਹੋ ਜਿਹਾ ਦਰ ਨਹੀਂ ਛੱਡਿਆ ਜਿੱਥੇ ਜਾ ਕੇ ਮੈਂ ਗੋਡੇ ਨਹੀਂ ਰਗੜੇ। ਮੈਂ ਹਰ ਇੱਕ ਦੇ ਹੱਥ ਬੰਨੇ ਆ। ਤੁਸੀਂ ਪੁੱਤ ਤਾਂ ਮੇਰਾ ਮਾਰਤਾ, ਮੈਂ ਭਾਣਾ ਜਰ ਲੂੰਗਾ। ਉਹ ਤੁਹਾਨੂੰ ਨਵੇਂ ਜੰਮੇ ਤੋਂ ਕੀ ਤਕਲੀਫ ਹੈ? ਅਸੀਂ ਸੱਠ ਸਾਲ ਦੇ ਨੇ, ਕਿੱਥੇ ਕਿੱਥੇ ਜਾ ਕੇ ਮੰਨਤਾਂ ਮੰਨ ਕੇ ਅਸੀਂ ਪਰਮਾਤਮਾ ਤੋਂ ਇੱਕ ਬਖਸ਼ਿਸ਼ ਲਈ ਹੈ। ਉਹ ਤੁਸੀਂ ਚੌਦਾਂ ਤਰੀਕ ਨੂੰ ਨੋਟਿਸ ਕੱਢਤੇ, ਹਲੇ ਮੇਰੀ ਸ਼੍ਰੀਮਤੀ ਵਿਚਾਰੀ ਦੇ ਪੰਦਰਾਂ ਦਿਨ ਹੋਰ ਲੰਘ ਸਕਦੇ ਸੀ। ਵੀਰੋ, ਸਾਨੂੰ ਚੈਨ ਦੇ ਨਾਲ ਟ੍ਰੀਟਮੈਂਟ ਵੀ ਲੈਣ ਦਿੱਤਾ ਗਿਆ ਇਸ ਗੰਦੇ ਪ੍ਰਸ਼ਾਸਨ ਨੇ। ਇਹ ਗੱਲਾਂ ਮੈਂ ਤੁਹਾਡੇ ਕੋਲ ਲੈ ਕੇ ਆਇਆ, ਇੱਕ ਭੋਰਾ ਭਰ ਮਾਸੂਮ ਦੇ ਜੰਮਣ ਤੋਂ ਵੀ ਤੁਹਾਨੂੰ ਕੀ ਪ੍ਰੋਬਲਮ ਹੋ ਸਕਦੀ ਹੈ? ਤਾਂ ਤੁਹਾਡੀ ਬੇਨਤੀ ਕਰਦਾ ਵੀਰੋ, ਗਲਤੀ ਨਾ ਕਰ ਦਿਓ। ਜਿਹੜੀ ਪਾਰਟੀ ਕਾਨੂੰਨ ਦੀ ਗੱਲ ਕਰਦੀ ਹੈ, ਨਿਯਮਾਂ ਦੀ ਗੱਲ ਕਰਦੀ ਹੈ, ਤੁਸੀਂ ਉਹਦੇ ਉੱਤੇ ਭਰੋਸਾ ਕਰਿਓ। ਕੱਟੜਵਾਦ ਹਰ ਇੱਕ ਧਰਮ ਦਾ ਮਾੜਾ ਹੈ, ਚਾਹੇ ਉਹ ਹਿੰਦੂਵਾਦ ਦਾ ਹੋਵੇ, ਚਾਹੇ ਉਹ ਸਿੱਖ ਧਰਮ ਦਾ ਹੋਵੇ, ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ, ਕੱਟੜਤਾ ਮਾੜੀ ਹੈ, ਇਨਸਾਨੀਅਤ ਦਾ ਧਰਮ ਸਭ ਤੋਂ ਉੱਚਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਬੇਨਤੀ ਕਰਦਾ, ਐਤਕੀ ਸੋਚ ਸਮਝ ਕੇ ਵੋਟ ਪਾਓ। ਕਈ ਵਾਰੀ ਅਸੀਂ ਫਲੋ ਦੀ ਭੇਟ ਚੜ੍ਹ ਜਾਂਦੇ ਹਾਂ। ਮੇਰਾ ਪੁੱਤ ਇਸ ਕਰਕੇ ਆਇਆ ਸੀ, ਉਹਦੇ ਲਾਈਨ ਰਾਜਨੀਤੀ ਦੇ ਵਿੱਚ ਨਹੀਂ ਆਇਆ ਸੀ। ਮੈਂ ਤੁਹਾਨੂੰ ਗੁਰੂ ਘਰ ਦੇ ਕੋਲੇ ਖੜਾ, ਝੂਠ ਨਾ ਬੋਲਾਂ ਕਦੇ। ਉਹਦਾ ਮਨਸ਼ਾ ਹੀ ਇੱਕ ਸੀ ਵੀ ਅਸੀਂ ਰਾਜਨੀਤੀ ਤੇ ਜਿੰਨੇ ਲੀਡਰਾਂ ਤੱਕ ਲੋਕਾਂ ਦੀ ਨਫ਼ਰਤ ਵਧੀ ਜਾਂਦੀ ਹੈ, ਲੋਕ ਸਾਨੂੰ ਸਾਰਿਆਂ ਨੂੰ ਠੱਗ ਚੋਰ ਜਿਹਾ ਸਮਝਣ ਲੱਗ ਗਏ ਵੀ ਇੱਕ ਵਿਸ਼ਵਾਸ ਦਾ ਮਾਹੌਲ ਮੈਂ ਬਣਾ ਦੂੰਗਾ। ਅਸੀਂ ਆਏ, ਸ਼ਾਇਦ ਸਾਡੀਆਂ ਨੀਤੀਆਂ, ਸਾਡੀਆਂ ਪਾਲਿਸੀਆਂ ਇਹਨਾਂ ਦੇ ਪਹਿਲਾਂ ਇਹਨਾਂ ਨੂੰ ਪਤਾ ਲੱਗ ਗਿਆ ਤਾਂ ਉਹਨੂੰ ਸਦਾ ਲਈ ਰਸਤੇ ਚੋਂ ਹਟਾ ਦਿੱਤਾ ਗਿਆ। ਤਾਂ ਮੇਰੀ ਮੈਂ ਜ਼ਿਆਦਾ ਸਮਾਂ ਨਾ ਲਵਾਂ ਕਿਉਂਕਿ ਬੁਲਾਰੇ ਕਾਫੀ ਹੋਣਗੇ। ਸਾਰੇ ਮੁੱਦਿਆਂ ਦੇ ਉੱਤੇ ਇਹਨਾਂ ਨੇ ਬੜਾ ਬਰੀਕੀ ਦੇ ਨਾਲ ਸਮਝਾ ਦਿੱਤਾ ਹੈ, ਪਰੰਤੂ ਮੈਂ ਜਿਸ ਦਿਨ ਇਹਨਾਂ ਨੇ ਮੈਨੂੰ ਨੋਟਿਸ ਕੱਟੇ ਔਰ ਮੈਂ ਦੁਖੀ ਹੋ ਕੇ ਬੋਲਿਆ ਵੀ ਉੱਥੋਂ, ਔਰ ਤੁਸੀਂ ਸਾਰਿਆਂ ਨੇ ਭਰਵਾਂ ਮੈਨੂੰ ਸਹਿਯੋਗ ਦਿੱਤਾ। ਤੀਹ ਮਿਲੀਅਨ ਦੇ ਕਰੀਬ ਮੇਰੀ ਜਿਹੜੀ ਵੀਡੀਓ ਰਾਤੇ ਰਾਤ ਚੱਲ ਗਈ ਸੀ, ਤਾਂ ਮੈਂ ਤੁਹਾਡਾ ਸਾਰਿਆਂ ਦਾ ਕਰਜ਼ਦਾਰ ਹਾਂ। ਦੋ ਸਾਲਾਂ ਦੇ ਵਕਫੇ ਦੇ ਵਿੱਚ ਤੁਸੀਂ ਮੈਨੂੰ ਉੱਠ ਕੇ ਖਲੋਣ ਦੀ ਪਾਵਰ ਦਿੱਤੀ ਹੈ, ਤੁਹਾਡਾ ਮੈਨੂੰ ਪਿਆਰ ਮਿਲਿਆ ਦੇਸ਼ ਵਿਦੇਸ਼ ਤੋਂ ਤੁਹਾਡੀਆਂ ਕਰੋੜਾਂ ਦੁਆਵਾਂ ਦੇ ਸਦਕਾ ਆਪਾਂ ਉਸ ਘਰ ਦੇ ਵਿੱਚ ਵੜਨ ਜੋਗੇ ਕੀਤੇ। ਵਾਹਿਗੁਰੂ ਨੇ ਇਨਸਾਫ ਕੁਦਰਤ ਨੇ ਦਿੱਤਾ, ਮਹਾਰਾਜ ਨੇ ਦਿੱਤਾ, ਅਕਾਲ ਪੁਰਖ ਨੇ ਦਿੱਤਾ ਤੇ ਦੁਨਿਆਵੀ ਅਦਾਲਤਾਂ ਵੀ ਦੇਣਗੀਆਂ। ਆਸਬੰਦ ਰਹੋ, ਕਿਸੇ ਧਾਰਮਿਕ ਪਹਿਰਾਵੇ ਦੇ ਵਿੱਚ ਨਾ ਆਇਓ। ਵੋਟ ਕਰਨੀ ਹੈ ਇਨਸਾਨੀਅਤ ਦੇ ਨਾਂ ਤੇ ਕਰਨੀ ਹੈ, ਕਾਨੂੰਨ ਦੇ ਨਾਂ ਤੇ ਕਰਨੀ ਹੈ। ਤਾਂ ਜਿਹੜਾ ਨਵਾਂ ਅਲਾਇੰਸ ਇੰਡੀਆ ਇੱਕ ਬਦਲ ਦੀ, ਇੱਕ ਰਾਹਤ ਦੀ ਤਸਵੀਰ ਉਧਰੋਂ ਬਣਾਉਂਦਾ ਆ ਰਿਹਾ ਹੈ ਤੇ ਪੰਜਾਬ ਵਾਸੀਓ ਕਿਤੇ ਆਪਾਂ ਨਾ ਪਛੜ ਜਾਈਏ। ਆਪਣੀ ਆਦਤ ਆਪਾਂ ਅਖੀਰ ਤੇ ਆ ਕੇ ਕਈ ਵਾਰੀ ਇਹੋ ਜਿਹੇ ਭੁਲੇਖਿਆਂ ਦੇ ਵਿੱਚ ਆ ਜਾਂਦੇ ਆ, ਤਾਂ ਆਪਾਂ ਇੱਥੋਂ ਵੱਧ ਤੋਂ ਵੱਧ ਲੀਡ ਦਵਾ ਕੇ ਸਿੱਧੂ ਸਾਹਿਬ ਨੂੰ ਭੇਜੀਏ। ਮੈਨੂੰ ਤੁਹਾਡੇ ਤੋਂ ਸਾਰੇ ਉਮੀਦ ਹੈ ਔਰ ਮੈਂ ਸਾਰੇ ਮਾਨਸਾ ਵਾਸੀ ਨੂੰ ਇਹ ਅਪੀਲ ਕਰਦਾ ਵੀ ਅਸੀਂ ਅੱਜ ਅਸੀਂ ਸਾਰੇ ਪਹਿਲਾਂ ਇੱਕ ਇੱਕ ਨਾ ਖਦਸ਼ਾ ਜਿਹਾ ਪੈਦਾ ਕੀਤਾ ਵੀ ਇਹ ਗਾਗੋਵਾਲ ਸਾਹਿਬ ਦਾ ਪੁੱਤ, ਇਹਦਾ ਧੜਾ ਅਲੱਗ ਹੈ, ਮੇਰਾ ਅਲੱਗ ਹੈ। ਸਾਡਾ ਇੱਕ ਨਹੀਂ, ਅਸੀਂ ਸਾਰੇ ਇੱਕ ਪਰਿਵਾਰ ਵਾਂਗੂ ਕੰਮ ਕਰਾਂਗੇ। ਜਿੱਥੇ ਪਾਰਟੀ ਦਾ ਹੁਕਮ ਹੋਊਗਾ ਉੱਥੇ ਬਹਿ ਕੇ ਜੋੜੇ ਝਾੜਨ ਨੂੰ ਵੀ ਤਿਆਰ ਹਾਂ। ਪਰ ਤੁਸੀਂ ਇਸ ਵਾਰ ਕਿਸੇ ਗਲਤ ਫਹਿਮੀ ਦੇ ਵਿੱਚ ਕੋਈ ਮੈਂ ਕਿਤੇ ਗਲਤ ਹੋ ਸਕਦਾ, ਮੇਰਾ ਪਰਿਵਾਰ ਹੋ ਸਕਦਾ, ਇਹ ਵੀਰ ਤੋਂ ਕਿਤੇ ਕੋਈ ਗਲਤੀ ਹੋ ਸਕਦੀ ਹੈ, ਸਾਡੀਆਂ ਗਲਤੀਆਂ ਦੀ ਸਜ਼ਾ ਸਿੱਧੂ ਸਾਹਿਬ ਦੇ ਖਾਤੇ 'ਚ ਨਾ ਜਾਵੇ। ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਔਰ ਤੁਹਾਡੇ ਭਰਵੇਂ ਸਮਰਥਨ ਦੀ ਉਮੀਦ ਕਰਦਾ ਹੋਇਆ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ, ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।